ਮੇਰਾ ਨਾਮ ਅਵਿਨਾਸ਼ ਕੁਮਾਰ ਹੈ ਜੀ ਮੇਰੇ ਚੋਰੀ ਹੋ ਗਈ ਸਰ ਰਾਤੀ ਸ਼ਟਰ ਦੇ ਤਾਲੇ ਤੋੜ ਕੇ ਤੇ ਅੰਦਰੋਂ ਚੋਰੀ ਕਰਕੇ ਲੈ ਗਏ ਜੀ ਮੇਰਾ ਕੈਸ਼ ਮੇਰਾ ਕੈਸ਼ ਤੇ ਨੁਕਸਾਨ ਹੋਇਆ ਜੀ ਇੱਥੇ ਮੈਂ ਅਮਰਜੈਂਸੀ ਰੱਖੇਦੇ ਹਣ ਆਪਣੇ ਪੈਸੇ ਸੁਖ ਦੁਖ ਵਾਸਤੇ ਆਪ ਕਮੇਟੀ ਦੇ ਪੈਸੇ ਹਨ ਕੁਝ ਪੈਸੇ ਦੇ ਹੁਣ ਮੈਨੂੰ ਅਨੁਮਾਨ ਨਹੀਂ ਕਿਨੇ ਕ ਪੈਸੇ ਮੈਂ ਅਲੱਗ ਵੀ ਰੱਖੇਦੇ ਹਣ ਤੇ ਇੱਕ ਗੋਲਗ ਲੈ ਗਈ ਦੀ ਉਹ ਦਸ਼ਵੰਤ ਗੱਡੀ ਦਾ ਸੀ ਉਹ ਵੀ ਸਾਲ ਡੇਢ ਸਾਲ ਤੋਂ ਉੱਪਰ ਹੋ ਗਿਆ ਸੀ ਉਹ ਵੀ ਗੋਲਕ ਹੀ ਲੈ ਗਏ ਨਾਲ ਨਾਲ ਦੋ ਬੈਗ ਲੈ ਗਏ ਨੇ ਜਿਹੜੇ ਤਨੀਆਂਲੇ ਪੈਗ ਹੁੰਦੇ ਨੇ ਉਹਦੇ ਵਿੱਚ ਲੇਡੀ ਪਰਸ ਹਨ ਉਹਦੇ ਵਿੱਚ ਮੇਰੇ ਪੈਸੇ ਹਨ ਦੋ ਤਿੰਨ ਪਰਸਾਂ ਵਿੱਚ ਛੋਟੇ ਛੋਟੇ ਦੁਕਾਨ ਤੁਹਾਡੀ ਕਹਤੀ ਸੀ ਮੇਰੀ ਕਲੀਨਿਕ ਹੈਗੀ ਸਰ ਆਰਐਮਪੀ ਡਾਕਟਰਾਂ ਮੈਂ ਤੇ ਚੋਰੀ ਕਿੰਨੇ ਵਜੇ ਤੁਹਾਨੂੰ ਕਿਦਾਂ ਬੋਲਿਆ ਇਹ ਕੋਈ ਮੈਨੂੰ ਗੋਰਖੇ ਨੇ ਫੋਨ ਕੀਤਾ ਹੈ ਸਵੇਰੇ ਕੋਈ 4:30 ਵਜੇ ਕਿ ਇਸ ਨੇ ਤੁਹਾਡੇ ਤਾਲੇ ਤੋੜ ਗਏ ਨੇ ਜੀ ਤੇ ਤੁਸੀਂ ਆਓ ਜਲਦੀ ਤੇ ਮੇਰਾ ਘਰ ਉਧਰ ਗੁਰਦਰਾ ਕਨਸਾਬ ਕੋਲੇ ਐਕਚੁਅਲੀ ਗੇਟ ਦੇ ਅੰਦਰ ਕੋਈ ਫੁਟੇਜ ਸੀ ਸੀਟੀਵੀ ਫੋਟੋ ਹੈ ਹਾਂ ਜੀ ਇੱਕ ਆਈ ਹੈ ਥੋੜੀ ਸਰ ਉਹਦੀ ਪਛਾਣ ਨਹੀਂ ਹੋ ਰਹੀ ਲੇਕਿਨ ਬੰਦਾ ਚੱਲਦਾ ਨਜ਼ਰ ਆ ਰਿਹਾ ਕਿੰਨੇ ਬੰਦੇ ਸੀ ਇਹ ਸਿੰਗਲ ਹੀ ਹੈ ਜੀ ਕੋਈ ਬੰਦਾ ਚੱਲਦਾ ਆਂਦਾ ਜਾਂਦਾ ਨਜ਼ਰ ਆ ਰਿਹਾ ਪੁਨੀਸ਼ ਕੁਮਾਰ ਜੀ ਤਿੰਨ ਸਟੋਰ ਦਾ ਟੈਲੀਕਮ ਜੀ ਆਪਣਾ ਰਾਤੀ ਚੋਰੀ ਹੋਈ ਜੇ ਸਾਨੂੰ ਫੋਨ ਕੀਤਾ ਗੋਰਖ ਨੇ 3:00 ਵਜੇ 46 ਮਿੰਟ ਤੇ ਮੌਕੇ ਆ ਕੇ ਵੇਖਿਆ ਤੇ ਆਪਣਾ ਗਲੇ ਟੁੱਟਿਆ ਹੋਈ ਤੇ ਕੈਸ਼ ਚੋਰੀ ਹੋਇਆ ਸਾਡਾ ਜੀ ਲਗਭਗ ਵੇਖਣਾ ਪੈਣਾ ਬਾਕੀ ਕਾਪੀ ਤੇ ਨੋਟ ਕਰੀਦਾ ਵਾ ਕਿੰਨੇ ਕਾ ਸਾਡੇ ਹੋਈ ਚੋਰੀ ਤੇ ਹੋਰ ਕੀ ਕੀ ਹੋਇਆ ਚੋਰੀ ਜੀ ਉਹ ਨਰਜੀ ਡਰਿੰਕਾਂ ਲੱਗੀਆਂ ਫਰਿਜ ਚੋਂ ਕੱਢ ਕੇ ਲੱਗੇ ਜੀ ਇਦੇ ਚ ਨਾ ਇੱਕ ਅਵਨਾਸ਼ ਕੁਮਾਰ ਜੀ ਸਨ ਆਫ ਕਰਤਾਰ ਚੰਦ ਵਾਸੀ ਬਟਾਲਾ ਦੇ ਨੇ ਜਿਨ੍ਹਾਂ ਨੇ ਇੱਕ ਲਿਖਤੀ ਰੂਪ ਚ ਦਰਖਾਸਤ ਦਿੱਤੀ ਹੈ ਕਿ ਬੀਤੀ ਰਾਤ ਦੌਰਾਨ ਸਾਡੇ ਜਿਹੜਾ ਕਲੀਨਿਕ ਹੈ ਮੇਰਾ ਉਹਦੇ ਵਿੱਚ ਕੋਈ ਅਨੌਖਣ ਬੰਦਿਆਂ ਨੇ ਵੜ ਕੇ ਤੇ ਚੋਰੀ ਕਰ ਲਈ ਜਿਹਦੇ ਵਿੱਚ ਕੋਈ ਸਾਡਾ ਕੈਸ਼ ਵੀ ਹੈ ਤੇ ਹੋਰ ਵੀ ਕੋਈ ਜਿਹੜੀਆਂ ਚੀਜ਼ਾਂ ਜਿਨ੍ਹਾਂ ਨੂੰ ਕਲੀਅਰ ਪਤਾ ਨਹੀਂ ਚੈੱਕ ਕਰਨ ਤੋਂ ਬਾਅਦ ਜਿਹੜੇ ਉਸ ਬੰਦ ਦੇ ਵਿੱਚ ਲਿਖਤੀ ਦਰਖਾਸਤ ਤੇ ਆਪਾਂ ਜਾ ਕੇ ਮੌਕਾ ਵੇਖ ਕੇ ਜਿਹੜੀ ਕਾਰਵਾਈ ਸ਼ੁਰੂ ਕਰਦਣ ਲੱਗੇ ਆ ਜੋ ਵੀ ਤੱਤ ਸਾਹਮਣੇ ਆਉਣਗੇ ਉਨ੍ਹਾਂ ਦੇ ਆਧਾਰ ਦੇ ਉੱਤੇ ਬਕਾਇਦਾ ਜਿਹੜਾ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਖਿਲਾਫ ਕਾਨੂੰਨ ਸਸਤੀ ਵੀ ਕੈਮਰੇ ਦੀ ਫੁਟੇਜ ਹੈ ਹਾਸਲ ਕੀਤੀ ਜਾਵੇਗੀ ਪਰ ਲੇਕਿਨ ਅਜੇ ਤੱਕ ਮੇਰੇ ਕੋਲ ਨਹੀਂ ਪਹੁੰਚੀ ਸਿਰਫ ਲਿਖਤੀ ਦਰਖਾਸਤ ਮੇਰੇ ਕੋਲ ਆਈ ਹੈ ਉਹਦੇ ਆਧਾਰ ਤੇ